ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਲਓ ਵੀਰੇ, ਹੁਣ ਜਿਵੇਂ ਝੜ ਦਾ ਮੌਸਮ ਜਾ ਗਿਆ, ਆਪਣੇ ਜਿਹੜੇ ਵੀਰ ਪਸ਼ੂ ਰੱਖਦੇ ਨੇ ਬਾਈ ਜੀ, ਫੌੜੇ ਬਹੁਤ ਟੁੱਟਦੇ ਨੇ। ਉਹਨਾਂ ਵਾਸਤੇ ਬਾਈ ਜੀ ਇੱਕ ਨਾ ਸਟੀਲ ਦੀ ਚਾਦਰ ਦਾ ਫੌੜਾ ਬਣਾ ਰਹੇ ਆ। ਇਹ ਚਾਦਰ ਆ ਸਟੀਲ ਦੀ ਬਾਈ ਜੀ, ਇਹਦੇ ਉੱਤੇ ਮੇਰੇ ਵੀਰ ਪੀਣ ਲਾਵਾਂਗੇ। ਆਹ ਇਹ ਤੁਹਾਨੂੰ ਲਾ ਕੇ ਦਿਖਾਵਾਂਗੇ ਆਪਾਂ। ਤੇ ਫਿਲਹਾਲ ਆਪਾਂ ਇਹਨਾਂ ਦੇ ਉੱਤੇ ਨਾ ਨਿਸ਼ਾਨੀਆਂ ਲਾ ਲਈਏ। ਨਿਸ਼ਾਨੀਆਂ ਲਾ ਕੇ ਐ ਹੁੰਦਾ ਬਾਈ ਜੀ ਵੀ ਇਕੱਠੀਆਂ ਚੀਜ਼ਾਂ ਬਣ ਜਾਂਦੀਆਂ ਨੇ। ਤੇ ਇਹ ਜਿਹੜਾ ਫੌੜਾ ਬਾਈ ਜੀ, ਇਹ ਨਾ ਟੁੱਟਦਾ ਨਹੀਂ ਹੈਗਾ। ਜਿਵੇਂ ਆਪਾਂ ਪੈਪ ਵਾਲਾ ਲੈ ਲੈਨੇ ਜੀ, ਆਪਾਂ ਨੂੰ ਆਦਤ ਹੁੰਦੀ ਆ ਮੂਧਾ ਮਾਰ ਕੇ ਝਾੜਦੇ ਆ ਆਪਾਂ। ਜਦੋਂ ਮੂਧਾ ਮਾਰ ਕੇ ਝਾੜਦੇ ਆ ਬਾਈ ਜੀ, ਪੀ ਪੈਪ ਹੁੰਦੀ ਆ ਜਿਹੜੀ, ਉਹ ਵੀਰੇ ਨਾਜ਼ੁਕ ਹੁੰਦੀ ਆ ਬਾਈ ਜੀ। ਉਹ ਕਈ ਵਾਰੀ ਮੁੱਚ ਜਾਂਦੀ ਆ ਤੇ ਕਈ ਵਾਰੀ ਟੁੱਟ ਜਾਂਦੀ ਆ। ਤੇ ਇਹ ਧਿਆਨ 'ਚ ਰੱਖਦੇ ਹੋਏ ਵੀ ਜਿਹੜਾ ਇਹ ਆਪਣਾ ਪੀਣ ਵਾਲਾ ਫੌੜਾ ਹੈਗਾ, ਇਹ ਚੱਲਣ 'ਚ ਬਹੁਤ ਹੀ ਵਧੀਆ ਹੁੰਦਾ ਹੈਗਾ। ਰੇਟ ਇਹਦਾ ਆਪਣੇ ਆਮ ਜਿਹੜਾ ਸਟੀਲ ਵਾਲਾ ਪਾਈਪ ਵਾਲਾ ਹੁੰਦਾ ਉਹਦੇ ਵਰਗਾ ਹੀ ਹੁੰਦਾ, ਵੀ ਨਾਲੇ ਤਾਂ ਮਜ਼ਬੂਤੀ ਵੱਧ ਆ, ਨਾਲੇ ਰੇਟ ਆਮ ਆ। ਲਓ ਜੀ, ਇਹਦੇ ਉੱਤੇ ਇਹ ਨਾ ਪੀਣ ਲੱਗਦੀ ਆ, ਇਹ ਪੀਣ ਲਾ ਲੈਂਦੇ ਆਪਾਂ। ਤੇ ਕਦੇ ਵੀ ਬਾਈ ਜੀ ਨਾ ਤੁਸੀਂ ਫੌੜਾ ਲਓ ਤਾਂ ਆਹ ਪੀਣ ਵਾਲਾ ਲਓ, ਇਹਦੀ ਮਜ਼ਬੂਤੀ ਇੰਨੀ ਵਧੀਆ ਵੀ ਇਹਦੀ ਮਜ਼ਬੂਤੀ ਆ ਬਹੁਤ ਹੀ ਟੌਪ ਦੀ ਆ, ਚੱਲਣ 'ਚ ਫੁੱਲ ਕਾਮਯਾਬ ਆ ਜੀ ਇਹ।
ਚੱਲ ਡੈਡੀ।
ਲਓ ਜੀ, ਇਦੋਂ ਮਗਰੋਂ ਇਹਦੇ ਨਾ ਸੱਲ ਮਾਰ ਕੇ ਬਾਈ ਜੀ ਰਿਫਟਾਂ ਲੱਗ ਜਾਂਦੀਆਂ ਨੇ। ਤੇ ਥੋੜੀ ਇਹਦੀ ਬਾਈ ਜੀ ਕੰਨੀ ਮੋਸਣੀ ਪੈਂਦੀ ਆ ਥੋੜੀ ਜੀ, ਜਿਵੇਂ ਗੱਦਾ ਗੁੱਦਾ ਸਾਫ਼ ਹੋ ਜਾਂਦਾ ਜੀ ਇਹਦੇ ਨਾਲ।
ਉੱਤੇ ਬਾਈ ਜੀ ਆਹ ਪੈਪ ਪੈ ਕੇ ਨਟ ਕੱਸਿਆ ਜਾਂਦਾ ਜੀ ਇੱਥੇ। ਇਹਦੀ ਆ ਆਰਾਮਦਾਰੀ ਹੈ ਜੀ, ਨਾਲੇ ਤਾਂ ਇਹ ਖਰਾਬ ਨਹੀਂ ਹੁੰਦਾ, ਨਾਲੇ ਇਹਦਾ ਵਜਨ ਬਹੁਤ ਘੱਟ ਆ। ਜਿਵੇਂ ਹੁਣ ਕਈ ਬੰਦੇ ਨਾ ਆਪਾਂ ਡੈਰੀਆਂ ਦੇ ਵਿੱਚ ਬੱਠਲ ਭਰਦੇ ਆ, ਤਾਂ ਇਹਦੇ ਨਾਲ ਚੱਕ ਕੇ ਐ ਬੱਠਲ ਭਰਿਆ ਜਾਂਦਾ ਫੌਸ ਨਾਲ, ਤੇ ਨਾਲੇ ਵਜਨ ਕੋਈ ਜ਼ਿਆਦਾ ਨਹੀਂ, ਹੌਲਾ, ਨਾਲੇ ਚੱਲਣ 'ਚ ਮਜ਼ਬੂਤੀ। ਜਿਵੇਂ ਆਪਾਂ ਝਾੜਦੇ ਆ ਇਹ ਮਾਰੀ ਜਾਂਦੇ ਆ ਜੀ, ਤਾਂ ਵੀ ਨਹੀਂ ਇਹ ਟੁੱਟਦਾ ਕਰਦਾ। ਤੇ ਪੂਰੇ ਆਪਣੇ ਮਿੱਤਰ ਨੇ ਡੈਰੀਆਂ ਵਾਲੇ ਬਾਈ ਜੀ, ਉਹਨਾਂ ਨਾਲ ਵੀ ਫੌੜੇ ਟੁੱਟ ਜਾਂਦੇ ਸੀ। ਆਪਣਾ ਬਰੇਟੇ ਲੱਕੀ ਤੇ ਵਿੱਕੀ ਹੈ ਜੀ, ਇਹਨਾਂ ਨੂੰ ਬਾਈਆਂ ਨੂੰ ਵੀ ਆਪਾਂ ਨੇ ਬਣਾ ਕੇ ਦਿੱਤੇ ਨੇ ਫੌੜੇ, ਬਹੁਤ ਹੈਵੀ ਨੇ ਵੀ ਬਾਹਲੇ ਪਸ਼ੂਆਂ 'ਚ ਇਹੀ ਕਾਮਯਾਬ ਨੇ। ਜਿਵੇਂ ਇੱਕ ਦੋ ਪਸ਼ੂ ਹੁੰਦੇ ਆ, ਉਹ ਤਾਂ ਜਿਹੜਾ ਮਰਜ਼ੀ ਰਬੜ ਦਾ ਲੈ ਜਾਓ, ਚਾਹੇ ਦੂਜਾ ਲੈ ਜਾਓ। ਜਿਵੇਂ ਡੈਰੀਆਂ ਵਾਲੇ ਫਾਰਮ 'ਚ ਬਾਈ ਜੀ ਇਹ ਫੌੜੇ ਚੱਲਦੇ ਨੇ ਤੇ ਸਿਰਾ ਚੀਜ਼ ਆ, ਪੈਸੇ ਲਾਇਆ ਦਾ ਹੱਕ ਦੇ ਕੇ ਟੁੱਟਣਗੇ, ਐ ਨਹੀਂ ਹੈਗੇ ਬਈ ਆ ਬੇਹੱਕ ਟੁੱਟ ਜਾਣਗੇ। ਦੱਬ ਕੇ ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ ਜੀ।